ਪੈਰ ਘੱਟ ਤੁਰਨਾ, ਪਰ ਤੁਰਨਾ ਮੜਕ ਦੇ ਨਾਲ। ਸੋ ਅੱਧਾ ਕੱਪ ਚਾਹ ਘੱਟ ਪੀ ਲੈਣੀ, ਪਰ ਪੀਣੀ ਅਦਰਕ ਵਾਲੀ। ਇਹ ਤੇ ਸਾਡਾ ਅਸੂਲ ਜੇ। ਸਰਦੀ ਸਰਦੀ ਅਦਰਕ ਵਾਲੀ ਚਾਹ ਨਿੱਕੀ ਜਿਹੀ ਡਲੀ ਵਿੱਚ ਗੁੜ ਦੀ ਪਾ ਕੇ ਪੀਆਂਗੇ ਚਾਹ। ਤੇ ਪੁੱਛ ਲਓ ਆਂਟੀ, ਨਾਲ ਕੀ ਖਾਣਾ ਹੈ? ਨਾਲ ਭਾਈ ਅੱਜ ਬੜੀ ਟ੍ਰੈਡੀਸ਼ਨਲ ਸਬਜ਼ੀ ਹੈਗੀ ਜੇ, ਪਤਾ ਕਾਹਦੀ? ਅੱਜ ਬਣਾਣੀ ਏ ਆਂਡਿਆਂ ਦੀ ਭੁਰਜੀ। ਤੇ ਬੜੀ ਆਸਾਨ, 5 ਮਿੰਟ ਵਾਲੀ ਹੁੰਦੀ ਹੈ, ਮਿੰਟ ਮਿੰਟ ਲੱਗਦਾ ਹੈ ਭੁਰਜੀ ਬਣਾਉਣ ਵਿੱਚ। ਜੇ ਕਿਸੇ ਨੂੰ ਕੋਈ ਇਤਰਾਜ਼ ਨਾ ਹੋਵੇ ਤੇ ਦਿਖਾ ਦਿੱਤਾ ਜਾਵੇ। ਲਓ ਜੀ, ਓਲਿਵ ਆਇਲ ਪਾ ਰਹੀ ਹਾਂ। ਵੈਸੇ ਦੇਸੀ ਘਿਓ ਜ਼ਿਆਦਾ ਸਵਾਦ ਬਣਦੀ ਹੈ, ਪਰ ਮੇਰੀ ਕੁੜੀ ਬੜੀ ਪਰਹੇਜ਼ੀ ਹੈ ਤੇ ਉਹ ਕਹਿੰਦੀ ਹੈ, "ਮਮਾ, ਦੇਸੀ ਘਿਓ ਮੈਂ ਨਹੀਂ ਖਾਣਾ।" ਚਲੋ ਕੋਈ ਗੱਲ ਨਹੀਂ, ਜਿਹਦੇ ਜੋ ਜੀ ਕਰਦਾ ਖਾਵੇ। ਤੇ ਆ ਮੈਂ ਵਿੱਚ ਪਾ ਰਹੀ ਜੇ ਅਦਰਕ, ਤੇ ਅਦਰਕ ਨੂੰ ਥੋੜਾ ਜਿਹਾ ਹੋਣ ਦਿਆਂਗੇ। ਇਹ ਟ੍ਰੈਡੀਸ਼ਨਲ ਸਬਜ਼ੀ ਹੈ। ਆਂਡੇ ਹਮੇਸ਼ਾ ਅਸੀਂ ਘਰ ਦੇ ਵਿੱਚ ਲਿਆ ਕੇ ਰੱਖਦੇ ਹੁੰਦੇ ਸੀ ਵੀ ਕੋਈ ਮਹਿਮਾਨ ਆ ਜਾਏ, ਦਾਲ ਬਣੀ ਹੋਈ ਹੈ ਸ਼ਾਮ ਨੂੰ, ਕੋਈ ਨਹੀਂ, ਨਾਲ ਭੁਰਜੀ ਬਣਾ ਦਾਂਗੇ। ਇਹ ਟ੍ਰੈਡੀਸ਼ਨਲ ਘਰਾਂ ਦੇ ਵਿੱਚ ਟ੍ਰੈਡੀਸ਼ਨਲ ਸਬਜ਼ੀ ਦਾ ਕੰਮ ਕਰਦੀ ਸੀਗੀ ਸਾਨੂੰ ਆਂਡਿਆਂ ਦੀ ਭੁਰਜੀ। ਤੇ ਅਸੀਂ ਤਾਂ ਪਰੌਂਠਿਆਂ ਦੇ ਨਾਲ ਇੰਨੀ ਖੁਸ਼ ਹੋ ਕੇ ਖਾਂਦੇ ਸੀ। ਦੇਖੋ ਤੁਸੀਂ ਖਾ ਰਹੇ ਹੋ ਕਿ ਨਹੀਂ? ਆ ਪੁੱਛ ਲਓ ਆਂਟੀ, ਇਹ ਰਸਗੁੱਲੇ ਜੇ ਕੀ ਬਣਾ ਕੇ ਰੱਖੇ ਹੋਏ ਜੇ? ਗੁਲਾਬ ਜਾਮਨ, ਰਸਗੁੱਲੇ ਵੀ, ਗੁਲਾਬ ਜਾਮਨ। ਤੇ ਮੈਂ ਜੀ ਇਹ ਬਣਾਈਆਂ ਹੋਈਆਂ ਨਿੱਕੇ ਨਿੱਕੇ ਪੇੜੀਆਂ, ਤੇ ਅੱਜ ਬਹੁਤ ਵਧੀਆ ਪਰਾਂਠਾ ਬਣਾਉਣਾ ਹੈ। ਚਲੋ ਤੁਹਾਨੂੰ ਦਿਖਾ ਦਿੰਨੇ ਆ। ਇਹਨਾਂ ਨਾ ਪੇੜੀਆਂ ਕਰ ਲਈਆਂ ਨੇ ਅਸੀਂ। ਤੇ ਇਹ ਮੈਨੂੰ ਨਾ ਕੱਲ ਕਿਸੇ ਵਿਊਅਰ ਨੇ ਹੀ ਪਾਤਾ, ਜਦੋਂ ਮੈਂ ਰੋਟੀਆਂ ਪਕਾਈਆਂ, ਕਹਿੰਦੀ ਅਸੀਂ ਤਾਂ ਨਿੱਕੀਆਂ ਨਿੱਕੀਆਂ ਕਰਕੇ ਤੇ ਪਰੌਂਠੀਆਂ ਬਣਾਉਂਦੇ ਆ। ਮੈਂ ਕਿਹਾ ਸਾਨੂੰ ਕਿਹੜਾ ਨਹੀਂ ਆਉਂਦੀਆਂ, ਅਸੀਂ ਵੀ ਬਣਾ ਲਾਂਗੇ। ਇਹਨਾਂ ਨੂੰ ਅਸੀਂ ਵੇਲ ਕੇ ਗੋਲ ਗੋਲ ਜਿਹੜਾ ਵੇ ਨਾ, ਪਤਲਾ ਵੇਲਣਾ ਤੇ ਵੇਲ ਕੇ ਇਹਨੂੰ ਰੱਖ ਲੈਂਦੇ ਆ। ਹਰੀਆਂ ਮਿਰਚਾਂ ਦਾ ਥੱਬਾ ਹੀ ਕਹਿੰਦੀ ਹੁੰਦੀ ਆ ਮੈਂ, ਥੱਬਾ ਪਾ ਲਓ, ਕਿਉਂਕਿ ਇਹਦੇ ਵਿੱਚ ਲਾਲ ਨਹੀਂ ਸਵਾਦ ਲੱਗਦੀ ਇੰਨੀ। ਪਾ ਲੈਂਦੇ ਆ ਲੋਕ, ਖਾ ਲੈਂਦੇ ਆ, ਪਰ ਜਿੰਨੀ ਇਹ ਵਧੀਆ ਇਹਦੇ ਵਿੱਚ ਹਰੀ ਲੱਗਦੀ ਹੈ ਨਾ ਕਿਤੇ ਕਿਤੇ, ਬੜਾ ਮਜ਼ਾ ਆਉਂਦਾ। ਚਲੋ, 5 ਮਿੰਟ ਵਿੱਚ ਤਿਆਰ ਹੋਣ ਵਾਲੀ ਸਬਜ਼ੀ। ਨਮਕ ਪਾ ਦਿਓ ਤੇ ਜਰਾ ਕੁ ਹਲਦੀ ਪਾ ਦਿਓ ਤੇ ਫੇਰ ਪਾ ਦਿਓ ਜਰਾ, ਅਸੀਂ ਲਾਈਟ ਕਲਰ ਦੀ ਖਾਂਦੇ ਆ। ਜੇ ਤੁਸੀਂ ਡਾਰਕ ਵਾਲੀ ਖਾਂਦੇ ਹੋ ਨਾ, ਥੋੜਾ ਜਿਹੀ ਹਲਦੀ ਜ਼ਿਆਦਾ ਪਾ ਲੈਣਾ। ਤੇ ਇਹਦੇ 'ਚ ਨਾ ਕਾਲੀ ਮਿਰਚ ਬੜੀ ਟੇਸਟੀ ਲੱਗਦੀ ਏ। ਕਾਲੀ ਮਿਰਚ ਤੇ ਕਹਿੰਦੀ ਏ ਮੈਨੂੰ ਪਾਈ ਜਾ, ਪਾਈ ਜਾ। ਤੇ ਆਹ ਦੇਖੋ ਜੀ, ਇਹਨੂੰ ਹਿਲਾ ਲਿਆ ਤੇ ਹੁਣ ਅਸੀਂ ਇਹਦੇ ਵਿੱਚ ਫੋੜਾਂਗੇ ਅੰਡੇ। ਅੰਡੇ ਜਿਹੜੇ ਫੋੜਨੇ ਆ ਨਾ, ਵੈਸੇ ਤਾਂ ਮੇਰੀ ਮਾਂ ਤਾਂ ਇਹ ਕਹਿੰਦੀ ਹੁੰਦੀ ਸੀ ਵੀ ਵਿੱਚ ਹੋਰ ਘਿਓ ਪਾ ਲਿਆ ਕਰੋ ਥੋੜਾ ਜਿਹਾ, ਫਿਰ ਉਹਦੇ 'ਚ ਅੰਡੇ ਪਾਇਆ ਕਰੋ, ਬੜੇ ਸਵਾਦ। ਹੁਣ ਘਿਓ ਜਿਹੜੇ ਖਾਣ ਵਾਲੇ ਨਹੀਂ ਖਾਂਦੇ ਤੇ ਕੀ ਕਰੀਏ? ਆ ਲਓ, ਆਂਡੇ ਜਿਹੜੇ ਆ ਫੋੜ ਫੋੜ ਕੇ ਥਾਂ ਥਾਂ ਤੇ ਪਾਈ ਜਾਵਾਂਗੇ ਏਦਾਂ। ਆਂਡੇ ਜਿਹੜੇ ਲਿਆਂਦੇ ਹੋ ਨਾ ਜਦੋਂ, ਤੇ ਵੱਡੇ ਲਿਆਇਆ ਕਰੋ, ਛੋਟੇ ਅੰਡੇ ਨਾ ਕੁਝ ਨਹੀਂ ਕਹਿੰਦੇ, ਮੈਨੂੰ ਤਾਂ ਬੜੇ ਬੁਰੇ ਲੱਗਦੇ ਆ। ਆਹ ਜ਼ਰੂਰ ਮੇਰੇ ਕੋਲੋਂ ਵਿੱਚ ਡਿੱਗ ਪੈਂਦਾ ਜਿਹੜਾ ਹੁੰਦਾ ਛਿੱਲੜ। ਜੀ, ਅੱਠ ਅੰਡੇ ਪਾ ਦਿੱਤੇ ਨੇ। ਜੇ ਪਿਆਜ਼ ਤੁਸੀਂ ਜ਼ਿਆਦਾ ਪਾਣਾ ਚਾਹੋ ਨਾ, ਪਾ ਸਕਦੇ। ਇਹਦੇ ਵਿੱਚ ਮਟਰ ਵੀ ਪਾ ਸਕਦੇ ਹੋ, ਅੱਜ ਮੇਰੇ ਕੋਲ ਹੈ ਨਹੀਂ ਸੀ। ਇਹਦੇ ਵਿੱਚ ਬਰੀਕ ਬਰੀਕ ਕੱਟ ਕੇ ਆਲੂ ਵੀ ਪਾ ਸਕਦੇ ਹੋ। ਲੇਕਿਨ ਹੁਣ ਜਿਹੜਾ ਡਿਜ਼ਾਈਨ ਹੈ ਨਾ ਬਣਾਇਆ, ਉਹਨੂੰ ਕਰਕੇ ਖਰਾਬ, ਤੇ ਇਹਨੂੰ ਹਿਲਾ ਲਓ। ਬਹੁਤੇ ਡਿਜ਼ਾਈਨ ਨਾ ਬਣਾਈ ਜਾਓ ਵੀ ਬਾਅਦ ਵਿੱਚ ਪਤਾ ਲੱਗੇ ਵੀ ਥੱਲੇ ਸੜੀ ਪਈ ਹੈ ਭੁਰਜੀ। ਇਹ ਜੇ ਢਿੱਲੀ ਭੁਰਜੀ ਖਾਣੀ ਹੋਵੇ ਨਾ ਤੇ ਇਦਾਂ ਦੀ ਖਾ ਲਓ, ਤੇ ਜੇ ਖਾਣੀ ਹੋਵੇ ਦੂਸਰੀ ਡਰਾਈ ਡਰਾਈ, ਤੇ ਫਿਰ ਇਹਨੂੰ ਹੋਰ ਪਕਾ ਲਓ। ਤੇ ਜੇ ਪਾਣੇ ਹੋਣ ਟਮਾਟਰ, ਤਾਂ ਪਿਆਜ਼ਾਂ ਦੇ ਨਾਲ ਟਮਾਟਰ ਵੀ ਪਾ ਲਓ। ਕੋਈ ਮਨ੍ਹਾ ਨਹੀਂ ਕਰਦਾ ਕਿਸੇ ਚੀਜ਼ ਤੋਂ। ਆਪਣੇ ਘਰ ਹੈ, ਆਪਣਾ ਰਾਜ ਹੈ, ਜੋ ਮਰਜ਼ੀ ਕਰੋ। ਲਓ ਜੀ, ਧਨੀਆ ਬੁਰਕ ਦਿਓ ਉੱਪਰ ਅੱਛੀ ਤਰ੍ਹਾਂ ਨਾਲ। ਤੇ ਮੈਨੂੰ ਨਹੀਂ ਯਾਦ ਵੀ ਮੈਂ ਨਮਕ ਪਾਇਆ ਕਿ ਨਹੀਂ ਪਾਇਆ। ਨਮਕ ਭੁਰਜੀ 'ਚ ਘੱਟ ਪੈਂਦਾ, ਮੈਨੂੰ ਤਾਂ ਲੱਗਦਾ ਮੈਂ ਪਾਇਆ ਹੀ ਨਹੀਂ। ਮੈਂ ਚੱਖ ਕੇ ਵੇਖ ਲੈਂਦੀ ਹਾਂ। ਇਹ ਚੰਗਾ ਭਲਾ ਪਾਇਆ ਹੋਇਆ ਸ਼ੁਦੈਣ। ਦਿਨਾਂ ਬਾਅਦ ਬਣਾਈ ਹੈ, ਚੰਗੀ ਲੱਗ ਰਹੀ। ਪਤਲੀਆਂ ਪਤਲੀਆਂ, ਮੈਨੂੰ ਤਾਂ ਨਾ ਕਿਸੇ ਨੇ ਲਾਗ ਲਾਤੀ ਤੁਹਾਡੀ, ਮੇਰੀ ਕੋਈ ਵਿਊਅਰ ਹੈ, ਉਹਨੇ ਕਹਿ ਤਾ ਅਸੀਂ ਤਾਂ ਸੈਵਨ ਲੇਅਰਸ ਬਣਾਉਂਦੇ ਹਾਂ। ਜਦੋਂ ਮੈਂ ਕੱਲ੍ਹ ਟਿੱਕੀਆਂ ਰੇੜ੍ਹੀਆਂ ਸੀਗੀਆਂ ਤੇ ਮੈਨੂੰ ਤਾਂ ਆਪ ਲਾਗ ਲੱਗੀ। ਮੈਂ ਕਿਹਾ ਮੈਂ ਤੇ ਆਪ, ਮੇਰੀ ਮਾਂ ਬੜੀ ਬਣਾਉਂਦੀ ਸੈਵਨ ਲੇਅਰਸ। ਇਹ ਨਾ ਇਦਾਂ ਕਰਕੇ ਥੱਲੇ ਵਾਲੀ ਲੇਅਰ ਨੂੰ ਵੱਡਾ ਰੱਖਣਾ, ਬਾਕੀ ਸਾਰੀਆਂ ਇੱਕੋ ਜਿਹੀਆਂ ਰੱਖ ਕੇ ਤੇ ਇਹਨਾਂ ਨੂੰ ਜਰਾ ਜਰਾ ਚੋਪੜੀ ਜਾਣਾ। ਬਹੁਤ ਆਸਾਨ ਹੈ, ਕੋਈ ਮੁਸ਼ਕਲ ਨਹੀਂ ਹੈ, ਜਿਵੇਂ ਪੂੜੀਆਂ, ਪਰ ਇਹ ਬਹੁਤ ਪਤਲੀਆਂ ਵੇਲੀਆਂ ਜਾਂਦੀਆਂ ਨੇ। ਤੇ ਇਹਦੇ ਵਿੱਚ ਵੈਸੇ ਤਾਂ ਅਸੀਂ ਬਹੁਤ ਸਮਾਨ ਲਾ ਕੇ ਸੈਵਨ ਲੇਅਰਸ ਬਣਾਉਂਦੇ ਸੀ, ਕਿਸੇ 'ਚ ਨਮਕ, ਕਿਸੇ 'ਚ ਮਿਰਚ, ਕਿਸੇ 'ਚ ਕੁਛ, ਕਿਸੇ 'ਚ ਕੁਛ। ਪਰ ਨਾ ਇਹ ਜਿਹੜੀ ਅਸੀਂ ਖਾਣੀ ਭੁਰਜੀ ਨਾਲ, ਤੇ ਫਿਰ ਨਹੀਂ ਅਸੀਂ ਇਹ ਕੀਤਾ ਕੰਮ। ਇਹ ਕੰਮ, ਇਹ ਥੋੜ੍ਹੀ ਜਿਹੀ ਵੱਡੀ ਹੈ, ਇਹਨੂੰ ਉੱਪਰ ਰੱਖਾਂਗੀ, ਇਹਨੂੰ ਛੋਟੀ ਨੂੰ ਥੱਲੇ ਰੱਖਾਂਗੀ ਤੇ ਇਹਨੂੰ ਇਦਾਂ ਇਦਾਂ ਕਰਕੇ ਥੋੜ੍ਹਾ ਥੋੜ੍ਹਾ ਚੋਪੜੀ ਜਾਣਾ ਤੇ ਇੱਥੇ ਰੱਖ ਕੇ ਤੇ ਲਾਸਟ ਬਟ not least paratha. ਇਹ ਬਣਾਓਗੇ, ਬੱਚੇ ਖੁਸ਼ ਹੋ ਖਾਣਗੇ, ਘਰ ਵਾਲਾ ਤੁਹਾਡਾ ਹੈਪੀ ਹੈਪੀ ਹੋ ਕੇ ਕੀ ਪਤਾ ਸਾੜੀ ਲਿਆ ਦੇ ਕਿ ਸੂਟ ਲਿਆ ਦੇ। ਚਲੋ ਜੀ, ਅਸੀਂ ਵੇਲ ਲੈਣਾ ਨਾ, ਵੇਲਣਾ ਪੋਲੇ ਹੱਥਾਂ ਨਾਲ ਏ। ਵੈਸੇ ਜੇ ਜ਼ਿਆਦਾ ਲੇਅਰ ਕੱਢਣੀਆਂ ਹੋਣ ਨਾ ਤੇ ਧੂੜਾ ਵੀ ਪਾ ਸਕਦੇ ਹੋ। ਮੈਂ ਕੁਛ ਨਹੀਂ ਪਾਇਆ, ਮੈਂ ਤੇ ਵੈਸੇ ਹੀ ਐਵੇਂ, ਉਹ ਤੁਹਾਨੂੰ ਦੱਸਿਆ ਨਾ, ਕੁੜੀ ਨੇ ਲਾਗ ਲਾਤੀ ਮੈਨੂੰ ਵੀ ਅਸੀਂ ਬਣਾਉਂਦੇ ਹਾਂ, ਫਿਰ ਮੇਰੇ ਵੀ ਦਿਲ ਕਰ ਆਇਆ, ਮੇਰੀ ਮਾਂ ਬਣਾਉਂਦੀ ਸੀ। ਮੈਂ ਕਿਹਾ ਉਹ ਤੇ ਤਰ੍ਹਾਂ ਤਰ੍ਹਾਂ ਦੇ ਵਿੱਚ ਨਮਕ, ਮਿਰਚ, ਲਾਲ, ਕਾਲੀ, ਧਨੀਆ, ਪੁਦੀਨਾ, ਪਤਾ ਨਹੀਂ ਕੀ ਕੁਛ। ਮਾਂ ਸਾਡੀ ਤਾਂ ਬਸ ਗ੍ਰੇਟ ਸੀਗੀ। ਤੇ ਐਦਾਂ ਕਰਕੇ ਪਤਲਾ ਜਿਹਾ ਵੇਲ ਲੈਣਾ ਤੇ ਇਹਨੂੰ ਪਾ ਕੇ ਉੱਪਰ ਤਵੇ ਤੇ ਪਕਾ ਲੈਣਾ।
ਇੱਕ ਮਿੰਟ, ਆ ਇਹਨੂੰ ਦੇਈਂ।
ਸੈਵਨ ਲੇਅਰਸ ਪਰਾਂਠਾ। ਵਾਹ। ਇੰਨਾ ਹੱਥ ਲਾ ਕੇ ਪਤਲਾ ਵੇਖੋ, ਕਦੀ ਖਾਧਾ?
ਕਮਾਲ ਹੈ।
ਸੈਵਨ ਲੇਅਰ।
ਸੱਤ ਪਰਤਾਂ।
ਹਾਂਜੀ।
ਸੱਤ ਤਹਿਆਂ।
ਹਾਂਜੀ, ਦੇਖੋ, ਇੱਕ, ਠੀਕ ਹੈ ਜੀ। ਫਿਰ ਆ ਗਈ ਦੋ, ਠੀਕ ਹੈ ਜੀ।
ਵਾਹ।
ਫਿਰ ਆ ਗਈ ਤਿੰਨ, ਕਿਉਂਕਿ ਇਹ ਸੈਵਨ ਪੇੜਿਆਂ ਨਾਲ ਬਣਾਇਆ।
ਸੱਤ ਪੇੜੇ।
ਪਰਤਾਂ ਪੰਜ ਆਉਂਦੀਆਂ ਨੇ, ਕਿਉਂਕਿ ਇੱਕ ਉੱਪਰ ਹੁੰਦਾ, ਇੱਕ ਨੀਚੇ ਹੁੰਦਾ।
ਅੱਛਾ, ਵਿੱਚ ਪੰਜ।
ਤੇ ਜਰਾ ਕੁ ਭੁਰਜੀ ਬਣਾਈ ਹੈ ਅੱਜ, ਤੇ ਜਰਾ ਕੁ ਖਾ ਕੇ ਵੇਖੋ ਵੀ ਮੇਰੀ ਮਾਂ ਨੇ ਮੈਨੂੰ ਕੋਈ ਚੀਜ਼ ਚੱਜ ਦੀ ਸਿਖਾਈ ਹੈ ਕਿ ਨਹੀਂ ਸਿਖਾਈ। Yes, this is the question. ਜਿਹਨੂੰ ਤੁਹਾਨੂੰ ਦਿਆਂ ਪਰੌਂਠੀ ਬੇਟਾ, ਨਾਨੀ ਦੀ ਪਰੌਂਠੀ ਖਾ ਕੇ ਤੇ ਵੇਖੋ, ਥੋੜ੍ਹੀ ਖਾ ਇੱਕ ਬਾਈਟ ਖਾਓ।
ਪਹਿਲਾਂ ਦੇਖੋ ਜੀ, ਰੁੱਖਾ ਹੀ, ਇੱਕ ਬੁਰਕੀ ਰੁੱਖੀ ਖਾ ਕੇ ਦੇਖਦੇ ਆ।
ਇਹਦੇ ਨਮਕ ਨਹੀਂ ਹੈ, ਕਿਉਂਕਿ ਭੁਰਜੀ ਨਾਲ ਖਾਣੀ ਹੈ ਨਾ।
ਪਰ ਖੁਰਦਾ ਜਾਂਦਾ ਮੂੰਹ 'ਚ।
ਤੇ ਚਾਹ, ਵਾਹ, ਅਦਰਕ ਵਾਲੀ, ਜਿਹਨੂੰ ਪਹਿਲਾਂ ਤੂੰ ਪਾ।
ਭੁਰਜੀ ਬੜੇ ਦਿਨਾਂ ਬਾਅਦ ਬਣਾਈ ਆਪਾਂ।
ਯਾਰ, ਉਹੀ ਮੈਨੂੰ ਖਿਆਲ ਆਇਆ ਵੀ ਹੁਣ ਭੁਰਜੀ ਦੇ ਦਿਨ ਆ ਗਏ ਨੇ, ਤੇ ਭੁਰਜੀ ਵੀ ਲਿਆਓ, ਤੁਹਾਨੂੰ ਵੀ ਪਾ ਕੇ ਦਿਆਂ ਚਾਹ।
ਦੀਵੂ ਕੀ ਖਾ ਰਹੇ ਸੀ?
ਤੇ ਦੇਖੋ ਜਰਾ, ਪਰੌਂਠੀ ਤਾਂ ਹੈ ਹੀ ਹੈ ਵੇ।
ਵਾਹ।
ਤੇ ਭੁਰਜੀ ਵੀ ਵਧੀਆ ਹੋਣੀ ਚਾਹੀਦੀ ਹੈ, ਬੜੇ ਸਟਾਈਲ ਨਾਲ ਬਣਾਈ ਹੈ।
ਮਜ਼ਾ ਆ ਗਿਆ, ਬੜੇ ਕੰਬੀਨੇਸ਼ਨ ਬੜਾ ਕਮਾਲ ਦਾ।
ਬੜਾ।
ਭੁਰਜੀ ਦੇ ਇਹਦਾ ਨਾ।
ਪਰੌਂਠੀਆਂ, ਹੈ ਨਾ?
ਇਹ ਪਰੌਂਠੇ ਇਦਾਂ ਨਹੀਂ ਹੋਣੇ ਕਰਾਰੇ ਕਰਾਰੇ, ਪਤਾ ਹੀ ਆ।
ਪਰੌਂਠੀਆਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਪਰੌਂਠੀਆਂ ਦਾ ਮਾਹਰ ਤੇ ਸਾਡਾ ਟੱਬਰ ਹੈ ਹੀ ਹੈ। ਕੀ ਮੈਂ, ਕੀ ਬਿੱਟੀ।
ਹਾਂ।
ਅਸੀਂ ਪਰੌਂਠੀਆਂ ਦੇ ਮਾਹਰ ਤਾਂ ਹੈ ਹੀ।
ਬੀਜੀ ਤੋਂ ਸਿੱਖੀਆਂ ਨੇ ਪਰੌਂਠੀਆਂ।
ਬੀਜੀ।
ਉਹ ਬਹੁਤ ਵਧੀਆ ਬਣਾਉਂਦੇ ਸੀ।
ਬੀਜੀ ਦੀਆਂ ਪਰੌਂਠੀਆਂ ਤਾਂ ਬਸ ਪੁੱਛੋ ਨਾ। ਅਜੇ ਮੇਰੇ ਬੇਬੇ ਜੀ ਥੋੜ੍ਹੀ ਜਿਹੀ ਦੂਜੀ ਤਰ੍ਹਾਂ ਬਣਾਉਂਦੇ ਸੀ, ਜਿਵੇਂ ਢਿੱਲੀਆਂ ਢਿੱਲੀਆਂ ਬਣਾਉਂਦੇ ਸੀਗੇ, ਫੁੱਲੀਆਂ ਫੁੱਲੀਆਂ, ਜਿਵੇਂ ਆਪਣੀ ਬੀਬੀ ਰਾਮਪੁਰੇ ਵਾਲੀ ਬਣਾਉਂਦੀ ਸੀ।
ਰਾਮਪੁਰੇ ਵਾਲੀ ਬਹੁਤ ਫੁੱਲ ਫੁੱਲੀਆਂ।
ਹਾਂ, ਫੁੱਲੀਆਂ ਹੋਈਆਂ। ਤੇ ਬੀਜੀ ਸਾਡੇ ਜਿਹੜੇ ਆ ਨਾ, ਪੋਣੇ ਨਾਲ ਉਹਨੂੰ ਐ ਦਬਾ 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 ਦਬਾ, ਇਧਰੋਂ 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 ਰਾੜ ਦਿਆ, ਉਧਰੋਂ ਰਾੜ ਦਿਆ। ਸੋ that style ਉਹਨਾਂ ਦਾ ਵੀ ਬਹੁਤ ਵਧੀਆ ਸੀ ਸਟਾਈਲ।
ਮੈਂ ਵੀ ਬੀਬੀ ਤੋਂ ਸਿੱਖਿਆ ਜੀ ਪਰੌਂਠੇ ਬਣਾਉਣੇ।
ਤੁਸੀਂ ਵੀ ਫੁੱਲੀਆਂ ਫੁੱਲੀਆਂ ਬਣਾਉਂਦੇ।
ਨਾਲ ਇਹ ਲਓ ਨਾ, ਨਾਲ ਇਹਦੇ ਨਾਲ ਅਚਾਰ ਦਾ ਵੀ ਮਜ਼ਾ ਲਓ।
ਬੇਟੇ, ਅਚਾਰ ਮੈਂ ਰੱਖਿਆ ਹੋਇਆ ਵੇ।
ਕਰੌਂਦਿਆਂ ਦਾ।
ਕਰੌਂਦਿਆਂ ਦਾ। ਔਰ ਇਹ ਕਰੌਂਦਿਆਂ ਦੇ ਵਿੱਚ ਤੇਲ ਨਹੀਂ ਹੈਗਾ।
ਓ, ਵੈਰੀ ਵੈਰੀ ਗੁੱਡ, ਵਾਹ।
ਉੱਪਰੋਂ ਉੱਪਰੋਂ ਕੱਢੇ ਨੇ। ਤੇਲ ਨਹੀਂ ਹੈਗਾ।
ਸੰਧਿਆ, ਦਹੀਂ ਹੈ? ਦੇਣਾ ਥੋੜਾ।
ਬਈ ਕਰੌਂਦਿਆਂ ਦਾ ਜਿਹੜਾ ਅਚਾਰ ਹੁੰਦਾ ਨਾ, ਪਰ ਕਰੌਂਦੇ ਡਾਈਜੈਸ਼ਨ ਵਾਸਤੇ ਬੜੇ ਵਧੀਆ ਹੁੰਦੇ ਆ। ਲਓ, ਤੁਸੀਂ ਲਓ। ਮੈਨੂੰ ਤਾਂ ਸਵਾਦ ਹੀ ਬੜੇ ਲੱਗਦੇ ਆ।
ਵਾਹ ਬਈ ਵਾਹ।
ਆਪੇ ਆਪੇ।
ਤੇ ਇੱਕ ਇਨਫੋਰਮੇਸ਼ਨ ਦਿਆਂ ਜਿਹਨੂੰ, ਮੈਂ ਬਰਗਨਰ ਦੀ ਕੜਾਹੀ ਲਿਆਂਦੀ ਹੈ।
ਹਾਂ।
ਹੈਂ, ਆਪਾਂ ਉਹਦੇ 'ਚ ਕੋਈ ਮਿੱਠਾ ਬਣਾਉਣਾ ਹੈ। ਤੇ ਤੁਸੀਂ ਸਾਰੇ ਸੁਜੈਸਟ ਕਰੋ ਨਾ ਮੈਨੂੰ। ਤੇ ਤੁਸੀਂ ਸੁਜੈਸਟ ਕਰੋ ਮੈਨੂੰ ਵੀ ਮੈਂ ਮਿੱਠਾ ਕੀ ਬਣਾਵਾਂ, ਤੇ ਮੈਂ ਫਿਰ ਸ਼ਾਮ ਨੂੰ ਉਹਦੇ ਵਿੱਚ ਨਾ ਮਿੱਠਾ ਬਣਾ ਦਿਆਂਗੀ। ਮੈਨੂੰ ਦੱਸਣਾ ਤੁਸੀਂ। ਇਹਨੂੰ ਭੇਜ ਵਾਪਸ, ਕਿ ਰੈਡੀ ਨਹੀਂ ਹੋਈ।
ਦੇਖੋ ਜੀ, ਕਰੌਂਦੇ ਉਹ ਸੰਗਰੂਰ ਤੋਂ ਭੇਜੇ ਅਮਰਤ ਨੇ, ਉਹਨਾਂ ਦੇ ਰਿਸ਼ਤੇ ਆਏ ਸੀ। ਉਹਨਾਂ ਦਾ ਧੰਨਵਾਦ ਕਰਦੇ ਆਂ ਅਸੀਂ।
एक कटोरी और ना थोड़ा सा गर्म पानी दे दे, ठंडी है ना, तो मैं उसको डाल दूंगी।
ਉਹ ਜੀਵਾ ਖਾ ਰਹੀ, ਜੀਵਾ ਕੀ ਖਾ ਰਹੀ ਹੈ?
ये ले जाओ, रात के लेके आओ।
चने खा रही है तो है।
ਚਲੋ ਜੀ, ਦੇਖਣ ਵਾਸਤੇ ਬਹੁਤ ਸ਼ੁਕਰੀਆ। ਤੇ ਮੈਨੂੰ ਕਈਆਂ ਨੇ ਆਖਿਆ ਵੀ ਜੀ, why are you using ਕੈਂਚੀ ਵਿਦ this ਦੇ? ਇਹ ਕੈਂਚੀ ਕਿਚਨ ਦੀ ਹੈ। ਇਹਦੇ ਨਾਲ ਨਾ ਕੱਪੜਾ ਕੱਟਿਆ ਜਾਂਦਾ ਹੈ, ਇਹ ਡੇਲੀ ਭਾਂਡਿਆਂ ਦੇ ਨਾਲ ਵਾਸ਼ ਹੁੰਦੀ ਹੈ ਔਰ ਇਹਦੇ ਨਾਲ ਅਸੀਂ ਕੱਟਣ ਵਿੱਚ ਸਾਨੂੰ ਮਜ਼ਾ ਆਉਂਦਾ।
ਵਾਸ਼ ਕੀਤਾ ਜਾਂਦਾ ਹੈ। ਰੋਜ਼। ਦੇ ਦੇ ਰਹੀ ਬੇਟਾ, ਥੋੜੀ ਠੰਡੀ ਹੈ।
ਅਜੇ ਕਿ ਕਟਰ ਵੀ ਹੈਗਾ, ਪਰ ਮੈਨੂੰ ਮਜ਼ਾ ਆਉਂਦਾ ਇਹਦੇ ਨਾਲ ਕੱਟਣ 'ਚ, ਮੈਂ ਕੱਟਦੀ।
ਜੀਵਾ।
ਹਾਂਜੀ, ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਨਾ ਨਹੀਂ।
ਅਸੀਂ ਕਰ ਰਹੇ ਹਾਂ ਬਰੰਚ।
ਤੇ ਤੁਸੀਂ ਇੰਜੋਏ ਕਰੋ, ਸ਼ੇਅਰ ਕਰਦੇ ਨਾਲੇ।
ਰਾਤ ਦੀਆਂ ਸਬਜ਼ੀਆਂ, ਸਾਗ, ਸਭ ਕੁਝ ਪਿਆ ਹੋਇਆ, ਪਰ ਭੁਰਜੀ ਦੇ ਨਾਲ ਹੋਰ ਸਬਜ਼ੀਆਂ ਚੰਗੀਆਂ ਨਹੀਂ ਲੱਗਦੀਆਂ। What do you think?
ਬਿਲਕੁਲ।
ਸਬਜ਼ੀ ਦੁਪਹਿਰੇ ਨਾਲੇ, ਸਬਜ਼ੀ ਸਵੇਰੇ ਥੋੜਾ।
ਹਾਂ, ਸਾਗ ਨੂੰ ਤੜਕਾ ਲੱਗਾ ਪਿਆ ਹੈ, ਦਾਲ ਬਣੀ ਪਈ ਹੈ।
संध्या, इतना सा पानी थोड़ा सा कर दे।
ਉਹ ਦੁਪਹਿਰੇ।
ਬਹੁਤ।